ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our YouTube channel. ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਪਹਿਲਾਂ ਤਾਂ ਸਾ- ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਦੀਵਾਲੀ, ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਮਿਲਾਉਂਦੇ ਆ ਤੁਹਾਨੂੰ ਪਵਨ ਤੇ ਤਕਦੀਰ ਨਾਲ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਹੈਪੀ ਦੀਵਾਲੀ ਸਾਰਿਆਂ ਨੂੰ। ਤੇ ਤਕਦੀਰ ਨੂੰ ਮਿਲੋ। ਤਕਦੀਰ ਨਾ ਅਸਲ 'ਚ ਕੱਲ ਥੱਕ ਗਈ ਹੈ ਕਾਫੀ ਜ਼ਿਆਦਾ ਤੇ ਹੁਣ ਉਹਨੂੰ ਨੀਂਦ ਆ ਰਹੀ ਹੈ।
ਤਕਦੀਰ,
ਤਕਦੀਰ, ਹੈਪੀ ਦੀਵਾਲੀ ਕਰ।
ਹੈਪੀ ਦੀਵਾਲੀ ਕਰੋ ਗਾਇਜ਼ ਨੂੰ।
Happy Diwali.
ਇਹ ਨਾ ਕੱਲ ਅਸੀਂ ਫੰਕਸ਼ਨ ਤੇ ਗਏ ਸੀਗੇ, ਉੱਥੇ ਅਸੀਂ ਕੋਈ ਵੀਡੀਓ ਨਹੀਂ ਬਣਾਈ। ਮੈਂ ਸਨੈਪਚੈਟ ਤੇ ਜ਼ਰੂਰ ਸਟੋਰੀਆਂ ਪਾਈਆਂ ਸੀਗੀਆਂ ਤੇ ਕਿਉਂਕਿ ਉੱਥੇ ਤਕਦੀਰ ਕਰਕੇ ਥੋੜਾ ਜਿਹਾ ਬਿਜ਼ੀ ਸੀ ਤੇ ਥੱਕ ਬਹੁਤ ਜ਼ਿਆਦਾ ਗਏ, ਦੋ ਵੱਜ ਗਏ ਸੀ ਰਾਤ।
ਮੰਮਾ, ਮੰਮਾ, ਵੀ ਆ ਗਈ ਹੋ ਗਏ।
ਗੇਮ ਆ ਗਈ ਤੇ ਹੁਣ ਪਹਿਲਾਂ ਆਪਾਂ ਗਿਫਟਸ ਦੇ ਆਈਏ ਜਿਹਨੇ ਦੇ ਕੇ ਆਉਣੇ।
ਹਾਂ, ਪਹਿਲਾਂ ਆਪਾਂ ਹੁਣ ਦੀਵਾਲੀ ਗਿਫਟਸ ਦੇ ਆਈਏ।
ਚਲੋ ਚਲੋ ਜੀ, ਚਲੋ। ਹਾਂਜੀ, ਤੇ ਅਸੀਂ ਗਿਫਟ ਦੇ ਆਏ ਸੀ ਜਿਨ੍ਹਾਂ ਦੇ ਘਰੇ ਦੇ ਕੇ ਆਉਣੇ ਸੀਗੇ ਤੇ ਹੁਣ ਜੁਗਰਾਜ ਨਾਲ ਨੂੰ ਮੈਂ ਭੇਜਦੀ ਹਾਂ ਮਾਰਕੀਟ। ਇਹਦਾ ਦੀਵੇ ਲੈ ਕੇ ਆਉਣੇ ਨੇ, ਲਿਖ ਲਿਓ, ਨਹੀਂ ਤੁਸੀਂ ਸਮਾਨ ਇੱਦਾਂ ਤਾਂ ਭੁੱਲ ਜਾਣਾ, ਠੀਕ ਹੈ।
ਹੂੰ ਹਾਂ ਹੂੰ ਹੂੰ
ਦੀਵੇ, ਸਨੈਕਸ ਬਣਾਉਣੇ ਨੇ, ਉਹਦੇ ਲਈ ਗਰੋਸਰੀ, ਕੁਛ ਕੁ ਹੋਰ ਵੀ ਮੈਂ ਭੁੱਲ ਨਾ ਜਾਵਾਂ ਬਸ ਉਸ ਹਿਸਾਬ ਨਾਲ ਕੁਛ ਕੁ ਹੋਰ ਸਮਾਨ ਲਿਆਇਓ ਤੇ ਹੋਰ ਕੁਛ ਨਹੀਂ।
ਹੂੰ ਓਕੇ। ਸ਼ਾਮ ਨੂੰ ਦੀਵਾਲੀ ਅੱਜ ਆਪਾਂ ਸੈਲੀਬ੍ਰੇਟ ਕਰਨੀ ਹੈ ਮਹੇਸ਼ ਵੀਰੇ ਉਹਨਾਂ ਨਾਲ।
ਹਾਂ, ਯੈਸ, ਤੇ ਮੱਥਾ ਟੇਕ ਕੇ ਆਵਾਂਗੇ। ਤਕਦੀਰ ਦੇਖੋ, ਤਕਦੀਰ ਨੂੰ ਫੇਰ ਲੱਗੀ ਹੋਈ ਹੈ। ਤੇ ਕੀ ਕਰ ਰਹੇ ਆ ਸੋਹਣਿਆ ਇਹ?
ਮੰਮਾ ਕਹਿੰਦਾ ਨਾੜਿਆ ਹੈਪੀ ਬਰਥਡੇ।
ਕਿਹਦਾ ਹੈਪੀ ਬਰਥਡੇ ਆ?
ਕਿਹਦਾ ਹੈਪੀ ਬਰਥਡੇ ਆ?
ਤੁਹਾਡਾ।
ਹੈਪੀ ਬਰਥਡੇ ਨਹੀਂ ਹੈ ਪੁੱਤ, ਹੈਪੀ ਦੀਵਾਲੀ ਆ।
ਹੈਪੀ ਦੀਵਾਲੀ ਹੈ ਸੋਹਣਿਆ।
ਤੇਰਾ ਹੈਪੀ ਬਰਥਡੇ ਕਰੋ।
Happy birthday to you.
Happy birthday I meet you.
I mean God bless you, God bless you.
Happy birthday you.
ਹੋਰ
ਹਾਂਜੀ, ਤੁਸੀਂ ਡੈਕੋਰੇਸ਼ਨ 'ਚ ਲੱਗੇ ਹੋਏ ਹੋ?
ਯਾਰ ਮੇਰੇ ਤੋਂ ਦੇਖੀ ਆਹੀ ਨਹੀਂ, ਸੈਲੋ ਟੇਪ ਹੀ ਨਹੀਂ ਉਤਰ ਰਹੀ, ਪਤਾ ਨਹੀਂ ਕਿਵੇਂ ਆ। ਉਹ ਨਾ ਪੁਰਾਣਾ ਸਮਾਨ ਪਿਆ ਸੀ ਥੋੜਾ ਜਿਹਾ, ਮੈਂ ਕਿਹਾ ਪਹਿਲਾਂ ਉਹ ਲਾ ਕੇ ਦੇਖ ਲਈਏ, ਉਸ ਤੋਂ ਬਾਅਦ ਦੇਖਦੇ ਹਾਂ।
ਹਾਂ,
ਰਾਮੂ ਜੀ ਪਤਾ ਹੀ ਨਹੀਂ ਕਿੰਨਾ ਟਾਈਮ ਲਾ ਕੇ ਆਉਣਗੇ ਹੁਣ,
ਰਾਮੂ ਹਾਂ ਹਲੇ ਪਲਾਟ ਤੇ ਗਿਆ ਹੋਇਆ।
ਥੋੜੇ ਟਾਈਮ ਦਾ ਕਹਿ ਕੇ ਉਹ ਅੱਜ ਉਹਨੇ ਐਵੇਂ ਹੀ ਪੈਰ ਦੇ ਮਾਰਦੇ ਫਿਰੀ ਜਾਣਾ।
ਆ ਉਦੋਂ ਉਹਦੀ ਛੁੱਟੀ ਦਾ ਟਾਈਮ ਹੋ ਜੂ।
ਹਾਂ,
Happy birthday to
ਤਕਦੀਰ।
I
ਹੁਣ ਇੱਕ ਤੁਹਾਨੂੰ ਅੱਜ ਨਾਲ ਇੱਕ ਚੀਜ਼ ਪਿਲਾ ਕੇ ਲਿਆਊ, ਮਾਚਾ।
ਨਾ, ਮੈਂ ਨਹੀਂ ਪੀਣੀ, ਮੈਂ ਤਾਂ ਗਲਾ ਗੁਲਾ ਮੇਰਾ ਤਾਂ ਬਹੁਤ ਰੁਕਿਆ ਪਿਆ।
ਤੁਹਾਨੂੰ ਕਿੰਨੀ ਵਾਰ ਤਾਂ ਮੈਂ ਕਿਹਾ ਵੀ ਪਿਲਾਊਂਗਾ।
ਨਾ ਨਾ ਬੇਟੇ, ਮੈਂ ਜਦੋਂ ਠੀਕ ਹੋਊਂਗੀ ਪੀ ਲੂੰਗੀ। ਮੈਂ ਤਾਂ ਜਮਾਂ ਹੀ ਖਰਾਬ ਹੋਇਆ ਪਿਆ ਮੇਰਾ ਸਭ ਕੁਝ।
ਓਕੇ। ਓਏ ਗੱਡੀ ਆ ਗਈ ਭਾਈ। ਅੱਜ ਮੱਥਾ ਵੀ ਮੈਂ ਕਹਿੰਦਾ ਆਪਾਂ ਚਾਰ ਸਾਢੇ ਕੁ ਤਿੰਨ ਚਾਰ ਵਜੇ ਟੇਕ ਆਈ ਹੈ।
ਮੈਂ ਤਾਂ ਐਂ ਸੋਚਦਾ ਮੱਥਾ ਤੁਸੀਂ ਟੇਕਿਆ, ਮੈਂ ਤਾਂ ਬਹੁਤ ਟਾਇਟ ਹੋਈ ਪਈ ਹਾਂ।
ਅੱਛਾ, ਆ ਵੀ ਐਂ ਕਰ ਲਾਂਗੇ ਫਿਰ, ਅਸੀਂ ਟੇਕ ਆਵਾਂਗੇ। ਮੰਮਾ ਅਸਲ 'ਚ ਕੱਲ੍ਹ ਫੰਕਸ਼ਨ ਕਰਕੇ ਅੱਜ ਥੱਕ ਗਏ ਜ਼ਿਆਦਾ। ਰਾਤ ਅਸੀਂ ਸੌਣ 'ਚ ਲੇਟ ਹੋ ਗਏ। ਰਾਤ ਸੁੱਤੇ ਆ ਆਪਾਂ ਤਿੰਨ ਵਜੇ ਦੇ ਨੇੜੇ ਤੇੜੇ ਸੁੱਤੇ ਆ। ਹਾਂ, ਅੱਜ ਹਲੇ ਦਿਨ ਕਰਕੇ ਪਤਾ ਨਹੀਂ ਹਲੇ ਰਸ਼ ਘੱਟ ਹੈ।
ਰਸ਼ ਵੀ ਘੱਟ, ਗਰਮੀ ਦੇਖ ਕਿੰਨੀ ਜ਼ਿਆਦਾ।
ਹਾਂ, ਅੱਜ ਗਰਮੀ ਬੜੀ ਜ਼ਿਆਦਾ ਹੋਈ ਹੋਈ ਹੈ। ਇੱਕ ਸਾਡੇ ਮੰਮਾ ਨੂੰ ਸ਼ੈਟਿਕਾ ਪੇਨ ਦੀ ਵੀ ਪ੍ਰੋਬਲਮ ਹੈ। ਜੇ ਕਿਸੇ ਨੂੰ ਉਹਦਾ ਕੋਈ ਪੱਕਾ ਇਲਾਜ ਪਤਾ ਹੋਇਆ, ਕਮੈਂਟ 'ਚ ਜ਼ਰੂਰ ਦੱਸਿਓ, ਅਤੇ ਕਿਉਂਕਿ ਉਹਦਾ ਥੋੜ੍ਹਾ ਕੁ ਟਾਈਮ ਐਵੇਂ ਹੁੰਦਾ ਵੀ ਜੇ ਤਾਂ ਜਿੰਨਾ ਟਾਈਮ ਮੈਡੀਸਨ ਲੈਂਦੇ ਨੇ ਅਤੇ ਉਨਾ ਕੁ ਟਾਈਮ ਪੇਨ ਠੀਕ ਰਹਿੰਦੀ ਆ, ਅਤੇ ਪਰ ਕੋਈ ਪ੍ਰੋਪਰ ਐ ਪੱਕਾ ਉਹ ਨਹੀਂ ਹੈਗਾ, ਆਰਾਮ ਨਹੀਂ ਹੈਗਾ। ਅਤੇ ਜੇ ਕਿਸੇ ਨੂੰ ਕੁਛ ਪਤਾ ਹੋਇਆ ਤਾਂ ਜ਼ਰੂਰ ਦੱਸਿਓ ਉਹਦੇ ਬਾਰੇ। ਆ ਗਈ ਰੇਲਵੇ ਲਾਈਨ, ਟ੍ਰੇਨ ਦੇਖ ਲਓ ਪਹਿਲਾਂ। ਨਾ ਭੱਜ ਲਓ ਭੱਜ ਲਓ।
ਦੇ ਦਿਓ।
ਰੱਖ ਦੇ ਸੀਟ ਤੇ ਰੱਖ ਦੇ। ਲਓ ਜੀ, ਸਮਾਨ ਹੋ ਗਿਆ ਡਨ ਆਪਣਾ। ਨਾ ਇੱਧਰ ਦੀ ਰੱਖ ਦੇ ਪਿਛਲੀ ਸੀਟ ਤੇ। ਸ਼ਾਮ ਵਾਸਤੇ ਸਨੈਕਸ ਲੈ ਲਏ ਨੇ। ਹਾਂ, ਇੱਕ ਮਿੰਟ ਫੜਦਾ। ਦੀਵੇ ਕਿਸ ਤਰ੍ਹਾਂ ਲਾਏ ਨੇ?
ਦਰਜਨ ਪੰਜਾਹ ਕੁ ਲੈ ਲਈਏ,
ਪੰਜਾਹ ਲੈ ਲਓ, ਬਹੁਤ
ਪੰਜ ਦਰਜਨ ਲੈ ਲਓ, ਪੰਜ ਦਰਜਨ ਦੇ ਦਿਓ।
ਪੰਜ ਦਰਜਨ। ਇੱਕ ਸਾਡੀ ਨਾ ਹਰ ਦੀਵਾਲੀ 'ਤੇ ਖੈਰ ਕੋਸ਼ਿਸ਼ ਹੁੰਦੀ ਆ ਵੀ ਸਾਨੂੰ ਪਰਸਨਲੀ ਇਹ ਚੀਜ਼ ਹੁੰਦੀ ਆ ਵੀ ਜਿਹੜੇ ਆਪਾਂ ਦੀਵੇ ਵਗੈਰਾ ਜਾਂ ਆਪਣਾ ਆਹ ਖਿੱਲਾਂ ਖੇਡਣੇ ਲੈਣੇ ਨੇ, ਇਹ ਜਿਹੜੇ ਵਿਚਾਰੇ ਆਹ ਹੁੰਦੇ ਨੇ ਸਟੋਲ ਛੋਟੇ ਲਾਏ ਹੋਏ ਹੁੰਦੇ ਨੇ ਜਿਨ੍ਹਾਂ ਨੇ ਇਕੱਲੇ ਦੀਵਿਆਂ ਵਾਸਤੇ ਜਾਂ ਖਿੱਲਾਂ ਖੇਡਣਿਆਂ ਵਾਸਤੇ, ਵੀ ਇਹਨਾਂ ਦੇ ਹੀ ਲਈਏ, ਕਿਉਂਕਿ ਸ਼ੋਪ ਮਿਲਦੇ ਤਾਂ ਚਲੋ ਸ਼ੋਪਸ ਤੋਂ ਵੀ ਨੇ। ਸ਼ੋਪਸ ਤੋਂ ਇਹ ਹੁੰਦਾ ਉਹਨਾਂ ਕੋਲ ਤਾਂ ਜ਼ਰੀਆ ਹੋਰ ਚੀਜ਼ਾਂ ਬਹੁਤ ਨੇ, ਉਹਨਾਂ 'ਚੋਂ ਕਮਾ ਲੈਂਦੇ ਨੇ, ਅਤੇ ਇਹਨਾਂ ਨੇ ਵਿਚਾਰਿਆਂ ਨੇ ਇਹੀ ਚੀਜ਼ ਤੋਂ ਕਮਾਉਣਾ ਹੁੰਦਾ ਹਫ਼ਤਾ ਦਸ ਦਿਨ ਜਿਹੜੇ ਹੁੰਦੇ ਨੇ ਤਿਉਹਾਰ ਵਾਲੇ। ਅਤੇ ਤਾਂ ਕਰਕੇ ਸਾਡੀ ਇਹ ਕੋਸ਼ਿਸ਼ ਹੁੰਦੀ ਆ ਵੀ ਆਪਣਾ ਦੀਵੇ ਜਾਂ ਜੋ ਜੋ ਵੀ ਇੱਦਾਂ ਦਾ ਸਮਾਨ ਹੈ ਅਤੇ ਇਹਨਾਂ ਤੋਂ ਲਈਏ। ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਵੀ ਇਹਨਾਂ ਤੋਂ ਹੀ ਲਿਆ ਕਰੋ, ਅਤੇ ਕਿਉਂਕਿ ਆਪਾਂ ਨੂੰ ਇਸ ਚੀਜ਼ ਦਾ ਚੰਗਾ ਫਲ ਹੀ ਦਊਗਾ ਪਰਮਾਤਮਾ ਜੇ ਆਪਾਂ ਕਿਸੇ ਦੀ ਮਦਦ ਕਰਦੇ ਹਾਂ ਇਸ ਤਰ੍ਹਾਂ ਦੇ ਕੰਮ 'ਚ। ਘਰੇ ਆਏ ਵੀ ਸ਼ਾਪਿੰਗ, ਹਾਂ ਸਮਾਨ ਲਿਆਂਦਾ, ਸਮਾਨ ਫੁੱਲ ਲਿਆਂਦਾ।
ਅਰੇ ਲਿਆਂਦਾ ਸਮਾਨ। ਹਮ ਚਲੋ ਵਧੀਆ।
ਹਾਂ।
ਤਾਂ
ਪਵਨ ਨੇ ਸਾਡੇ ਗਏ ਗਏ ਡੈਕੋਰੇਸ਼ਨ ਵੀ ਕਰਤੀ ਆ।
ਹਾਂ, ਥੋੜੇ ਥੋੜੇ ਜਿੰਨੀਆਂ ਸੀਗੀਆਂ ਮੈਂ ਕਿਹਾ ਚੱਲ ਲਾ ਦਿੰਦੀ ਆ ਉੱਥੇ ਲਾਤਾ ਇਹ।
ਹਾਂ, ਇਹ ਵਧੀਆ ਪਿਛਲੇ ਸਾਲ ਦੇ ਪਈ ਸੀਗੇ।
ਹਾਂ, ਮੈਂ ਕਿਹਾ ਹੋਰ ਤਾਂ
ਹਾਂ, ਸ਼ੁਭ ਦੀਪਾਵਲੀ।
ਇਹ ਨਾ ਉਹ ਜਿਹੜੇ ਕੈਪਸਨ ਤੋਂ ਜਦੋਂ ਸ਼ਾਪਿੰਗ ਕੀਤੀ ਸੀ, ਗਿਫਟਸ ਮਿਲੇ ਸੀਗੇ ਨਾ ਆਪਾਂ ਨੂੰ, ਉਹ 'ਚ ਉਹ 'ਚ ਬੜਾ ਵਧੀਆ ਉਹ ਲੱਡੂ ਦੀਆਂ ਕੈਂਡਲਸ ਨੇ, ਬਹੁਤ ਸੋਹਣੀਆਂ, ਬਹੁਤ ਸੋਹਣਾ ਸਮਾਨ ਆ, ਦਿਖਾਉਂਦੇ ਆ ਬਾਅਦ ਚੋਂ।
ਹਾਂ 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 ਹਾਂ, ਕੈਪਸ਼ਨ ਤੇ ਮਿਲੇ। ਹਾਂ, ਅੱਛਾ ਅੱਛਾ, ਹਾਂ ਓਕੇ। ਹਾਂਜੀ, ਦੀਵਾਲੀ ਦੀਆਂ ਰੌਣਕਾਂ ਸ਼ੁਰੂ ਹੋ ਗਈਆਂ ਅਤੇ ਆਲੇ ਦੁਆਲੇ ਘਰਾਂ ਦੀਆਂ ਲਾਈਟਾਂ ਔਨ ਹੋ ਗਈਆਂ ਨੇ ਅਤੇ ਅਸੀਂ ਵੀ lights ਔਨ ਕਰਤੀਆਂ ਅਤੇ ਆਪਣਾ ਥੋੜ੍ਹੇ ਟਾਈਮ ਤੱਕ ਹੁਣ ਹਟੜੀ 'ਤੇ ਮੱਥਾ ਟੇਕਾਂਗੇ। ਪਹਿਲਾਂ ਅਸੀਂ ਆਪਣਾ ਉੱਥੇ ਪਿੰਡ ਮੱਥਾ ਟੇਕਣ ਜਾਣਾ ਸੀਗਾ, ਫਿਰ ਉੱਥੇ ਚਲੋ ਉਹਨਾਂ ਨਾਲ ਗੱਲ ਹੋਈ ਜਿਹੜੇ ਮੇਰੀ ਫੈਮਿਲੀ ਪਿੰਡ ਰਹਿੰਦੀ ਹੈ, ਉਹ ਕਹਿੰਦੇ ਵੀ ਪਿੰਡ ਕੱਲ੍ਹ ਨੂੰ ਮੱਥਾ ਟੇਕਣਾ ਸਾਰਿਆਂ ਨੇ, ਅਤੇ ਤਾਂ ਕਰਕੇ ਫਿਰ ਪਿੰਡ ਕੱਲ੍ਹ ਨੂੰ ਮੱਥਾ ਟੇਕ ਕੇ ਆਵਾਂਗੇ। ਅੱਜ ਇੱਥੇ ਘਰੇ ਹਟੜੀ 'ਤੇ ਅੱਜ ਮੱਥਾ ਟੇਕਾਂਗੇ ਅਤੇ ਪਟਾਕੇ ਵਗੈਰਾ ਅੱਜ ਚਲਾ ਲਾਂਗੇ, ਕਿਉਂਕਿ ਆਪਣਾ ਸ਼ਹਿਰਾਂ 'ਚ ਜ਼ਿਆਦਾ ਦੀਵਾਲੀ ਅੱਜ ਸੈਲੀਬ੍ਰੇਟ ਕਰ ਰਹੇ ਨੇ, ਪਿੰਡਾਂ 'ਚ ਹਰਿਮੰਦਰ ਸਾਹਿਬ ਦੇ ਅਕੋਰਡਿੰਗ ਜਿਵੇਂ ਕੱਲ੍ਹ ਨੂੰ ਸੈਲੀਬ੍ਰੇਟ ਕਰਨਗੇ, ਅਤੇ ਤਾਂ ਕਰਕੇ ਉੱਥੇ ਖੇਤ ਅਤੇ ਨਵੇਂ ਘਰ 'ਤੇ ਵੀ, ਨਵੇਂ ਘਰ 'ਤੇ ਵੈਸੇ ਅੱਜ ਵੀ ਕੈਂਡਲਸ ਤਾਂ ਲਾਤੀਆਂ ਅਤੇ ਕੱਲ੍ਹ ਨੂੰ ਦੀਵੇ ਲਾ ਕੇ ਆਵਾਂਗੇ, ਨਾਲੇ ਖੇਤ ਮੱਥਾ ਟੇਕ ਆਵਾਂਗੇ ਅਤੇ ਪਿੰਡ ਗੁਰੂ ਘਰ ਜਾ ਆਵਾਂਗੇ। ਅਤੇ ਹੁਣ ਤੁਹਾਨੂੰ ਥੋੜ੍ਹੀ ਦੇਰ ਤੱਕ ਮਿਲਦੇ ਹਾਂ। ਪਵਨ ਨੇ ਬੜੇ ਵਧੀਆ ਅੱਜ ਸਨੈਕਸ ਵਗੈਰਾ ਤਿਆਰ ਕੀਤੇ ਨੇ, ਉਹ ਵੀ ਦਿਖਾਵਾਂਗੇ ਕੀ ਕੀ ਬਣਾਏ ਆ ਪਵਨ ਨੇ, ਅਤੇ ਨਾਲੇ ਜਦੋਂ ਪਟਾਕੇ ਵਗੈਰਾ ਚਲਾਉਣੇ ਆ ਉਹ ਵੀ ਤੁਹਾਨੂੰ ਸਾਰਾ ਦਿਖਾਉਂਦੇ ਆ। ਆਹ ਅੱਜ ਘਰ ਦੀ ਡੈਕੋਰੇਸ਼ਨ ਕੀਤੀ ਹੋਈ ਆ। ਹਾਂਜੀ।
ਹਾਂਜੀ,
ਕਿ ਵਾਓ।
ਉਹ ਹੈ ਉਹ ਫਰੈਗਨੈਂਸ ਵਾਲੀ ਉਹ ਸੀਗੀ।
ਹਾਂ ਹਾਂ,
ਲੱਡੂ ਖਾ ਲਓ।
ਕਿ ਐ ਜਾਣ ਕੇ
ਲੱਡੂ ਵਾਲੀ ਕੈਂਡਲ ਮੈਨੂੰ ਆਈ ਸੀ, ਮੈਂ ਕਿਹਾ ਥੋੜੀ ਜਿਹੀ ਲਾ ਦਾਂ ਨਾ ਫਰੈਗਨੈਂਸ ਜੀ ਹੁੰਦੀ।
ਮੈਂ ਸੱਚੀ ਫੜਨ ਲੱਗੇਗਾ ਪਹਿਲਾਂ ਮੈਂ ਖਾਣ ਵਾਲਾ।
ਨਹੀਂ, ਉਹ ਉੱਪਰੋਂ ਇੱਥੋਂ ਪਤਾ ਲੱਗ ਜਾਂਦਾ ਨਾ ਇੱਧਰ ਖਾਣ ਵਾਲਾ ਨਹੀਂ ਹੈਗਾ।
ਹਾਂ, ਉਹ ਬੱਤੀ ਤੋਂ ਪਤਾ ਲੱਗ ਜਾਂਦਾ।
ਹਲੇ ਜਿਹੜੇ ਉਹ ਲਾਣੇ ਨੇ, ਦੀਵੇ ਲਾਣੇ ਨੇ, ਉਹ ਇੱਕ ਹੋਰ ਆਜੋ ਦਿਖਾਵਾਂ ਤੁਹਾਨੂੰ।
ਹੂੰ
ਇਹ ਹਲੇ ਇਹ ਬਾਅਦ ਚੋਂ ਉੱਥੇ ਚਾ ਇਹਨਾਂ ਤੇ ਲਾਉਂਗੀ ਤੇ ਇੱਥੇ ਵੀ ਹਲੇ ਰੁਕ ਕੇ
ਓਕੇ। ਹਾਂ, ਇੱਥੇ ਵੀ ਲਾਉਣੇ ਨੇ ਹਲੇ।
ਇੱਥੇ ਵੀ ਲਾਉਂਗੀ। ਤੇ ਤਕਦੀਰ ਭੈਣ ਜੀ ਟੀਵੀ ਦੇਖਦੇ ਨੇ ਤੇ ਅੱਜ ਹੁਣ ਮੈਂ ਇੱਕ ਨੈਚੋਸ ਬਣਾ ਰਹੀ ਹਾਂ ਜਿਹੜੇ ਸਾਡੇ ਸਾਰਿਆਂ ਦੇ ਫੇਵਰੇਟ ਨੇ।
ਹੂੰ
Hello guys, ਮੰਮਾ ਅੱਜ ਕੀ ਪਾਉਗੀ ਕੀ ਪਾਉਗੀ ਮੰਮਾ ਅੱਜ?
Hello guys,
ਨਮ
ਨੈਚੋਸ, ਚਿਕਨ ਚਿਕਨ ਨਮ ਨਮ।
ਨਮ ਨਮ। ਮਮਾ।
ਹਾਂਜੀ।
ਮਮਾ, ਪਾਪਾ ਤਾਨੇ ਨੇ।
ਹਾਂ, pop pop ਮਿਲਣਗੇ।
ਇੱਕ
pop ਹਲੇ।
ਹਾਂ, ਮੱਥਾ ਟੇਕ ਲਈਏ ਪਹਿਲਾਂ ਸਾਰਿਆਂ ਨੂੰ, ਫਿਰ pop pop ਪੌਪਸ ਮਿਲਣਗੇ।
ਹਾਂਜੀ, ਮੱਥਾ ਟੇਕ ਲਈਏ ਆਪਾਂ।
ਤੇ ਨੈਚੋਸ ਬਣਾ ਰਹੀ ਆ, ਉਹ crackers ਵਾਲੇ ਉਹ ਬਣਾ ਰਹੀ ਆ।
ਹਾਂ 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 ਹਾਂ, ਉਸ ਦਿਨ ਆਪਣੇ ਮਿਸ ਹੋ ਗਏ ਸੀਗੇ ਦਿਖਾਉਣੇ।
ਪਾਪਾ
ਕਹਿੰਦੇ ਕਿ ਮਿਲਣਗੇ ਪੁੱਤ
ਦਾਉਂਗਾ ਇੱਕ ਪਾਪਾ ਦੇ ਦੋ।
crackers ਵਾਲੇ ਬਿਸਕਿਟ ਸੀ ਜਿਹੜੇ ਉਸ ਦਿਨ ਕਿੱਟੀ ਵਾਲੇ ਦਿਨ ਦਿਖਾਉਣੇ ਮਿਸ ਹੋ ਗਏ ਸੀਗੇ।
ਇਹਨੂੰ। Pop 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 ਦਾ ਨਹੀਂ ਆ ਪੁੱਤ, ਪਹਿਲਾਂ ਮੱਥਾ ਟੇਕਾਂ
pop pop ਪੁੱਤ, ਮੱਥਾ ਤਾਂ ਟੇਕ ਲਈਏ ਆਪਾਂ।
ਪਾਪਾ ਪਾਪਾ ਪਾਪਾ, ਇੱਕ ਦੇ ਲੋ ਫੀਡ।
ਦੇ।
ਪਾਪਾ ਦੇ ਦੋ ਫੀਡ।
ਦੇ ਦੋ ਦੇ ਦੋ ਦੇ ਦੋ
ਤੁਸੀਂ ਦੋ ਫਿਰ, ਮੈਂ ਕੰਮ ਕਰ ਰਹੀ ਹਾਂ।
ਦੇ ਦੋ। ਹੋ ਗਿਆ ਰੈਡੀ ਤੁਹਾਡਾ ਕਿਚਨ ਵਾਲਾ ਸਮਾਨ?
ਉਹ ਤਾਂ ਹੋ ਗਏ ਨੇ crackers ਤਾਂ ਤਕਦੀਰ ਤੋਂ ਤੇ ਆ ਕੇ। ਹਾਂਜੀ, ਸਨੈਕ।
ਕੀ ਕੀ ਹੋ ਗਿਆ? ਉਹ ਭਾਈ, ਅੱਛਾ,
ਹਾਂਜੀ
ਵੈਰੀ ਗੁੱਡ। ਬੜੀ ਸਵਾਦ ਚੀਜ਼ ਹੈ ਯਾਰ ਇਹ। ਇਹਦੀ ਨਾ ਕਿਸੇ ਦਿਨ ਪਵਨ ਆ ਵੀ ਕਰੀ, ਕਿਸੇ ਦਿਨ ਕੀ ਰੈਸਪੀ ਵੀ ਸ਼ੇਅਰ ਕਰੀ।
ਹਾਂਜੀ, ਮੈਨੂੰ ਤਕਦੀਰ ਦੀ ਗੱਲ ਕਰਨ ਦੇ। ਹਾਂਜੀ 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 ਹਾਂਜੀ। ਬਸ ਫਿਰ pop pop ਨਹੀਂ ਮਿਲਨੇ, pop pop ਨਹੀਂ ਮਿਲਨੇ। ਹਾਂ, ਦੇਖਿਆ, ਚੁੱਪ ਹੋ ਗਈ ਹੁਣ pop pop ਸੁਣ ਕੇ। ਹੁਣ ਮੈਂ ਬਣਾਉਂਗੀ ਨੈਚੋਸ, ਬਾਕੀ ਸਨੈਕਸ ਫੇਰ।
ਹੂੰ ਓਕੇ। ਮੱਥਾ ਟੇਕ ਲਿਆ ਅਸੀਂ ਤੇ ਹੁਣ ਘਰ ਅੱਗੇ ਦੀਵੇ ਲਾਉਣ ਲੱਗੇ ਆ।
ਜੀ, ਧਿਆਨ ਨਾਲ।
ਤਕਦੀਰ, ਧਿਆਨ ਨਾਲ ਪੁੱਤ ਜੀ।
ਲਓ ਜੀ, ਠੀਕ ਹੈ ਜੀ, ਚਲੋ ਜੀ।
ਬਹੁਤ ਜ਼ਿਆਦਾ ਜਿੱਦ ਬਹਿਸ ਤੋਂ ਬਾਅਦ ਆਖਰਕਾਰ ਮੈਨੂੰ ਮੰਨਣੀ ਪਈ ਹਾਰ ਤੇ ਤਕਦੀਰ ਦੀ ਸ਼ੁਰੂ ਕਰਾਉਣ ਲੱਗੀ ਆ ਦੀਵਾਲੀ। ਇਹਨੂੰ ਹੁਣ ਆਹ pop pop ਚਲਾਉਣੇ ਨੇ ਕਹਿੰਦੀ ਹੁਣ। ਹਾਂਜੀ, ਦੱਸ ਦੋ ਕਿ ਮੈਂ patakhe ਚਲਾਉਣ ਲੱਗੇ ਆ। ਮੰਮਾ ਹੁਣੀ ਹਲੇ ਅੰਦਰ ਨੇ, ਉਹ ਕਹਿੰਦੇ ਅਸੀਂ ਥੋੜ੍ਹੀ ਦੇਰ ਤੱਕ ਆਉਨੇ ਆ ਤੇ ਆ ਹੁਣ ਹਟ ਨਹੀਂ ਸੀ ਰਹੀ, ਇਹਦੇ ਹੁਣ patakhe ਸਟਾਰਟ ਕਰਾਉਣ ਲੱਗੇ ਆ।
ਦੇਦਾ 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 ਪਾਪਾ।
ਹਾਂਜੀ,
ਹਾਂਜੀ, ਬਹਿ ਗਏ ਤੁਸੀਂ?
ਹੋਰ ਦੇਖ ਨਾ, ਇਹਨੂੰ ਜ਼ੋਰ ਲਾ ਲਿਆ। ਮੈਂ ਕਿਹਾ ਦਸ ਮਿੰਟ ਦੀ ਗੱਲ ਹੈ ਵੀ ਸਾਰੇ ਇਕੱਠੇ ਚੱਲਦੇ ਆ ਬਾਹਰ, ਤੇ ਉਦੋਂ ਨੂੰ ਦੀਦੀ ਹੋਣੀ ਵੀ ਆ ਜਾਣਗੇ।
ਹਾਂ। ਹੂੰ।
ਤੇ ਨਾ ਕਹਿੰਦੀ ਮੈਂ ਨਹੀਂ, ਮੈਂ ਤਾਂ ਹੁਣੀ ਚਲਾਉਣੇ ਆ pop pop.
ਡੌਗੀ ਵੀ ਵਿਚਾਰੇ ਡਰ ਰਹੇ ਨੇ।
ਦੂਜੇ patakhe ਹਲੇ ਰੁੱਕ ਕੇ ਚਲਾਉਣੇ ਆ।
ਹੂੰ। ਕਰੋ। ਹੋਰ ਹੋਰ ਕੀ ਕਰਦੇ ਹੁੰਦੇ ਆ?
ਹਾਂ ਚਲੋ। ਹਾਂ
ਖੜੇ ਹੋ ਜਾਓ, ਖੜੇ ਹੋ ਜਾਓ।
ਨਹੀਂ
ਹੋਰ ਕਿਵੇਂ? ਅੱਛਾ,
ਸਾਹ ਲੈ ਰਹੀ ਹਾਂ, ਸਾਹ ਲੈ।
ਸਾਹ ਲੈ ਰਹੀ ਆ ਉੱਪਰ ਨੀਚੇ, ਲੱਤ ਵੀ ਇੱਕ ਰੱਖੀ ਹੋਈ ਆ ਉੱਪਰ। ਹੋਰ ਕੀ ਕਰਦੇ ਹੁੰਦੇ ਹੋ? ਹੋਰ ਕੀ ਹੁੰਦਾ ਯੋਗੇ 'ਚ?
ਡੀਪ ਬਰੀਥਿੰਗ ਕਰ ਰਹੀ ਆ।
ਹੈਂ, ਅੱਖਾਂ ਤਾਂ ਦੇਖੋ।
ਐਕਸਰਸਾਈਜ਼ ਤਾਂ ਕਰਕੇ ਦਿਖਾਓ ਵੀ।
ਆਈ ਕੋਬੀ।
ਆਈਜ਼ ਕਲੋਜ਼ ਵੀ ਓਕੇ।
ਸਿਟ ਸਟੈਂਡ, ਉਹ ਦਾਦੂ ਨਾਲ ਸਟੈਂਡ ਸਿਟ ਕਰਦਾ ਉਹਨੂੰ।
ਨੋਜ਼ ਨੋਜ਼ ਕਲੋਜ਼ ਕਰਵਾਇਆ।
Sit stand, sit sit
nose close ਕਿਵੇਂ ਕਰਦੇ ਹੁੰਦੇ ਹੋ? ਅੱਛਾ, ਦਾਦੀ ਵਾਂਗੂ ਨੋਜ਼ close ਕਰਦੇ।
sit sit stand sit stand sit
ਨਹੀਂ ਨਹੀਂ
sit sit stand.
ਤਕਦੀਰ, ਮੈਨੂੰ ਐਂ ਦੱਸਿਓ, ਤੁਹਾਨੂੰ ਦਾਦੀ ਜ਼ਿਆਦਾ ਪਿਆਰ ਕਰਦੇ ਨੇ ਕਿ ਦਾਦੂ?
ਹਮ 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 ਦਾ।
ਦਾਦੀ। ਓਏ, ਢੋਲ ਵੱਜ ਰਿਹਾ, ਜਾਓ ਜਾਓ, ਦੇਖ ਕੇ ਆਓ।
ਉੱਥੇ ਕਰਕੇ ਨੱਚੋ।
ਹਾਂ ਹਾਂ,
ਹਾਂ ਹਾਂ, ਰਾਤ ਦੇਖਣੀ ਸੀ ਸਟੈਪ ਪਾਉਂਦੀ ਦਾ।
ਇੱਧਰ ਆ ਜੀ ਸਾਈਡ ਤੇ। ਉਹ ਜਿਵੇਂ ਹੁੰਦੇ ਆ ਰਸਤੇ ਦੀ ਲਟਕਣ ਵਾਲੀ।
ਕੀ ਕਹਿੰਦੇ?
ਜਿਵੇਂ ਰੱਸੇ ਤੇ ਤੁਰਨ ਵਾਲੀਆਂ ਨਹੀਂ ਹੁੰਦੀਆਂ। ਅਬ ਆ ਜਾਓ, ਡਾਂਸ ਕਰੋ, ਆ ਜਾਓ ਆ ਜਾਓ।
ਆਜੋ, ਕਰਨਾ ਡਾਂਸ, ਆਜੋ ਆਜੋ ਆਜੋ।
ਕੁਛ ਨਹੀਂ ਕਹਿੰਦੇ ਅੰਕਲ, ਆ ਜਾਓ। ਡੈਡਾ ਹੈਗੇ ਨੇ, ਆ ਜਾਓ ਆ ਜਾਓ ਡੈਡਾ ਨਾਲ।
ਆ ਨਹੀਂ ਰਹੀ।
ਚੱਲ ਵਜਾ ਦੋ ਫਿਰ। ਕਿਹੜੇ patakhe ਚਲਾਈਏ ਹੁਣ? ਵੱਡੇ ਵਾਲੇ? ਵੱਡੇ ਵਾਲੇ ਵੀ ਚਲਾਉਣੇ ਆ, ਪਹਿਲਾਂ pop pop ਤਾਂ ਚਲਾ ਲਓ।
ਆਪਣੇ ਆਪਣੇ ਇੱਧਰ ਇੱਧਰ ਆ ਕੇ ਮੇਰੇ ਕੋਲ ਲੈ ਆ ਦੇ ਆ ਪਈ।
ਖਾ ਪੀ ਲਓ ਇਹਨੇ, ਆਪਾਂ ਇਹਨੇ ਨੈਚੁਰਲਸ ਦੇ ਉਹ
ਹਾਂ ਖਾਣੇ ਇਹ ਹੁਣ ਕਬਲੀ ਹੋਈ ਪਈ ਹੈ ਵੀ ਇਕੱਲੇ patakhe ਹੀ ਦਿਖ ਰਹੇ ਨੇ।
ਤੂੰ ਇਹਨੂੰ ਬੇਟਾ ਸਾਰੇ ਕੁਛ ਨਹੀਂ ਦਿਖਾਉਣਾ।
ਉਹ ਦੇਖੋ।
ਓ ਯੈਸ, ਆ ਸਨੈਕਸ ਹੋ ਗਏ ਤਿਆਰ। ਆ ਚੀਜ਼ ਦੀ ਤਾਂ ਕਿਸੇ ਦਿਨ ਪਵਨ ਰੈਸਪੀ ਵੀ ਦੱਸ ਦੱਸ ਸਕਦੇ ਆ ਕਿਸੇ ਵਲੌਗ 'ਚ।
ਰਾਕਟ ਹੈ ਵੀ, ਰਾਕਟ ਹੈ। ਆ ਦੇ, ਆ ਗਏ, ਆ ਗਏ। ਹਲੋ ਜੀ, ਇੱਧਰ ਆ ਸੀ ਬੇਟਾ, ਕਰੋ ਨਾ।
ਕੀ ਕਰ ਰਹੇ ਹੋ ਤਕਦੀਰ? ਚਲ ਬੈ।
ਇਹਨੂੰ ਡਰੂ
ਓਏ, ਪਵਨ ਚਲਾਉਣ ਲੱਗੀ ਆ ਬਹੁਤ ਵੱਡਾ ਬੰਬ।
ਆਜੋ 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 ਆਜੋ, ਫੜੋ ਇੱਧਰ ਮੰਮਾ ਨੂੰ। ਹੈਪੀ ਦੀਵਾਲੀ। ਚਲੋ, ਮੋਮਬੱਤੀ ਬੁਝਾਉਂਗੇ ਤੁਸੀਂ?
ਇਹ ਘੈਂਟ ਸੀ ਚੀਜ਼ ਹੈ।
ਜਿਹੜੀ ਚਿੜ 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 ਜੀ ਕਰਦੀ ਆ, ਬਸ ਉਹਦੇ। ਹਾਂ, ਇਹਦਾ ਆਹੀ ਆ, ਬਸ ਬਸ।
ਮੂਰੇ ਹੋਏ ਆ।
ਪਿੱਛੇ ਹੋ ਜਾ।
ਚੱਲ ਐ ਤੂੰ ਕੋ ਚੱਲ।
ਹਾਂਜੀ।
ਹੋਰ ਚਲਾਉਣੇ ਆ।
ਨੀਚੇ ਆ ਗਿਆ ਫਿਰ।
ਉੱਠ ਕੇ ਆ ਕਲੈਪਿੰਗ ਕਰ ਦੋ। ਉਹ ਚੱਲ pop pop ਰਹੇ ਹੋ ਤਾਂ। James Bond.